ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Khabarnama ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। Kurali ਦੇ ਗੁਰੂ ਹਰਿਕ੍ਰਿਸ਼ਨ ਸਕੂਲ ਦੀ ਗੱਲ ਕਰੀਏ ਤਾਂ ਚੰਗੀ ਸਿੱਖਿਆ ਦੇ ਲਈ ਇਹ ਸਕੂਲ ਜਾਣਿਆ ਜਾਂਦਾ ਹੈ ਤੇ ਇੱਥੇ ਪਿਛਲੇ ਸਾਲ ਵੀ ਬੱਚਿਆਂ ਨੇ ਕਾਫੀ ਦਸਵੀਂ ਦੇ ਵਿੱਚ ਨੰਬਰ ਹਾਸਿਲ ਕੀਤੇ ਸੀ ਤੇ ਇਸ ਵਾਰ ਵੀ ਸਕੂਲ ਦਾ ਰਿਜ਼ਲਟ ਕਾਫੀ ਚੰਗਾ ਰਿਹਾ ਹੈ। ਸਾਡੇ ਨਾਲ ਸਕੂਲ ਦੇ ਪ੍ਰਿੰਸੀਪਲ ਮੈਡਮ ਮੰਜੂ ਰਠੌਰ ਜੀ ਨੇ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਇਸ ਵਾਰ ਫੇਰ ਰਿਜ਼ਲਟ ਹੈ ਜਿਹੜਾ ਕਾਫੀ ਚੰਗਾ ਆਇਆ?
ਸਤ ਸ਼੍ਰੀ ਅਕਾਲ ਜੀ। जैसा कि हमारे स्कूल का पहले भी रिजल्ट हंड्रेड परसेंट रहा, तो इस बार भी हमारा रिजल्ट हंड्रेड परसेंट ही रहा है।
ਆਖਰ ਕਾਰਨ ਕੀ ਹੈ ਸਕੂਲ ਦਾ ਰਿਜ਼ਲਟ ਜਿਹੜਾ ਇੰਨਾ ਵਧੀਆ ਆਉਂਦਾ? ਪਿਛਲੇ ਸਾਲ ਵੀ ਕਾਫੀ ਵਧੀਆ ਆਇਆ ਸੀ ਤੇ ਇਸ ਵਾਰ ਵੀ ਜਿਹੜਾ ਵਧੀਆ ਆਇਆ।
हमारे स्कूल के well educated teachers and hard working teachers, इन्हीं के कारण हमारा रिजल्ट अच्छा रहा।
ਹੂੰ। ਅ, ਜਿਹੜਾ ਬੈਸਟ ਬੱਚਾ ਹੈ ਉਹਦਾ ਕਿਆ ਸਕੋਰ ਰਿਹਾ ਜੀ ਇਸ ਵਾਰ?
हमारे स्कूल की जो बेस्ट फर्स्ट बच्चा था वो मन्नत है, जिसके बानवे पॉइंट तीन परसेंट है और जो सेकंड बच्चा था उसके बानवे परसेंट है।
ਅ, ਮੈਡਮ, ਕਈ ਸਕੂਲ ਹੈ ਜਿਹੜੇ ਅ, ਕਾਫੀ ਜ਼ਿਆਦਾ ਮਹਿੰਗੀਆਂ ਫੀਸਾਂ ਵੀ ਲੈਂਦੇ ਆ ਤੇ ਆਪ ਉਹ ਕਹਿੰਦੇ ਆ ਵੀ ਭਾਈ ਸਕੂਲ ਦੇ ਵਿੱਚ ਵੀ ਤੁਸੀਂ ਪੜ੍ਹੋ ਤੇ ਘਰ ਜਾ ਕੇ ਟਿਊਸ਼ਨ ਵੀ ਪੜ੍ਹੋ। ਕਿਆ ਤੁਹਾਡੇ ਵੱਲੋਂ ਵੀ ਇਸ ਤਰ੍ਹਾਂ ਬੱਚਿਆਂ ਨੂੰ ਕਿਹਾ ਜਾਂਦਾ ਹੈ ਕਿ ਘਰ ਟਿਊਸ਼ਨ ਵੀ ਪੜ੍ਹੋ, ਜਾਂ ਫਿਰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੱਚੇ ਟਿਊਸ਼ਨ ਲੈਂਦੇ ਆ?
जी नहीं, हमारे स्कूल में ऐसा कुछ नहीं, क्योंकि यहीं पर इतनी मेहनत हो जाती है कि उन्हें ट्यूशन की जरूरत नहीं पड़ती।
ਤੇ ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ, ਜੋ ਸਕੂਲ ਦੇ ਵਿੱਚ ਕੰਮ ਕਰਾਉਂਦੇ ਆ ਉਹ ਘਰ ਕਿੰਨੇ ਟਾਈਮ ਰੀਡਿੰਗ ਕਰਨੀ ਚਾਹੀਦੀ ਹੈ?
मैं तो ये कहूंगी, जो काम स्कूल में कराया जाता है अगर प्रॉपर तरीके से कराया जाए तो, तो उन्हें ट्यूशन की जरूरत नहीं पड़ती और वो अच्छे मार्क्स ले लेके जा सकते हैं।
ਅ, ਸਾਡੇ ਨਾਲ ਹਰਮੀਤ ਅ, ਮੈਡਮ ਨੇ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਸਕੂਲ ਦਾ ਰਿਜ਼ਲਟ ਜਿਹੜਾ ਇਸ ਵਾਰ ਫੇਰ ਕਾਫੀ ਅ, ਵਧੀਆ ਆਇਆ?
ਹਾਂਜੀ, ਬਾਕੀ ਸਾਲਾਂ ਵਾਂਗ ਇਸ ਸਾਲ ਵੀ ਸਾਡੇ ਸਕੂਲ ਦੇ ਬੱਚਿਆਂ ਨੇ ਬਹੁਤ ਜ਼ਿਆਦਾ ਵਧੀਆ ਪ੍ਰਦਰਸ਼ਨ ਕਰਕੇ ਆਪਣਾ ਨਾਮ ਰੋਸ਼ਨ ਕੀਤਾ ਹੈ ਜੀ।
ਅ, ਤੇ ਡਾਇਰੈਕਟਰ ਸਾਹਿਬ ਵੀ ਕਾਫੀ ਅ, ਜਿਹੜੇ ਗਏ ਹੋਏ ਆ ਇਸ ਟਾਈਮ ਬਾਹਰ, ਉਹਨਾਂ ਨਾਲ ਕਿਸ ਤਰ੍ਹਾਂ ਸੰਪਰਕ ਕੀਤਾ, ਜੋ ਰਿਜ਼ਲਟ ਆਇਆ ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਸਭ ਤੋਂ ਪਹਿਲੇ ਬੱਚਿਆਂ ਨੂੰ ਫੋਨ ਤੇ ਵਧਾਈ ਦਿੱਤੀ ਜੀ। ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਬੱਚੇ ਇੰਨੇ ਵਧੀਆ ਪ੍ਰਦਰਸ਼ਨ ਕਰ ਸਕਦੇ ਨੇ ਜੀ।
ਅ, ਸੁਣਿਆ ਕਹਿੰਦੇ ਵੀ ਇਹ ਜਿਹੜਾ ਸਕੂਲ ਆ ਕਾਫੀ ਘੱਟ ਫੀਸ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦਾ ਹੈ ਤੇ ਜਿਹੜੇ ਹੋਣਹਾਰ ਬੱਚੇ ਹੈ, ਜਿਹੜੇ ਪੜ੍ਹਨ ਵਾਲੇ ਬੱਚੇ ਆ, ਉਹਨਾਂ ਦੀ ਫੀਸ 'ਚ ਵੀ ਕਾਫੀ ਜਿਹੜੀ ਹੈ ਛੂਟ ਦੇ ਦਿੱਤੀ ਜਾਂਦੀ ਹੈ। ਕਿਸ ਤਰ੍ਹਾਂ ਦਾ ਵੀ ਹੁੰਦਾ ਸਕੂਲ 'ਚ?
ਕੁਰਾਲੀ ਏਰੀਆ ਦੇ ਵਿੱਚ ਇਹ ਸਭ ਤੋਂ ਘੱਟ ਫੀਸ ਵਾਲਾ ਸਕੂਲ ਮੰਨਿਆ ਜਾਂਦਾ, ਜਿੱਥੇ ਕਿ ਬਹੁਤ ਵਧੀਆ ਤਰੀਕੇ ਨਾਲ ਪੜ੍ਹਾਈ ਵੀ ਕਰਾਈ ਜਾਂਦੀ ਹੈ ਔਰ ਬੱਚਿਆਂ ਨੂੰ ਹਰ ਖ- ਤਰ੍ਹਾਂ ਦੇ ਖੇਤਰ ਵਿੱਚ ਅੱਗੇ ਲਿਆਂਦਾ ਜਾਂਦਾ ਹੈ ਜੀ, ਔਰ ਇਹਨਾਂ ਦੇ ਵਿੱਚ ਪੂਰੀ ਮਿਹਨਤ ਕੀਤੀ ਜਾਂਦੀ ਬੱਚਿਆਂ ਦੇ ਉੱਪਰ।
ਮੈਡਮ, ਆਪਣਾ ਨਾਮ ਕੀ ਹੈ ਤੇ ਸਕੂਲ ਦੇ ਜਿਹੜੇ ਬੱਚਿਆਂ ਦਾ ਰਿਜ਼ਲਟ ਰਿਹਾ ਹੈ, ਇਸ ਵਾਰ ਫੇਰ ਕਾਫੀ ਵਧੀਆ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ?
ਹਾਂਜੀ, ਮੇਰਾ ਨਾਮ ਨਵਦੀਪ ਕੌਰ ਹੈ ਤੇ ਮੈਂ ਸਕੂਲ ਦੇ ਰਿਜ਼ਲਟ ਬਾਰੇ ਇਹੀ ਕਹਾਂਗੀ ਕਿ ਬੱਚਿਆਂ ਨੇ ਸੌ ਪ੍ਰਤੀਸ਼ਤ ਰਿਜ਼ਲਟ ਲਿਆ ਹੈ। ਇਹਦੇ ਵਿੱਚ ਸਾਡੇ ਸਕੂਲ ਦੇ ਸਟਾਫ ਦਾ ਬਹੁਤ ਹਾਰਡ ਵਰਕ ਹੈ ਤੇ ਇੱਥੇ ਇੱਕ ਅਸੀਂ ਬੱਚਿਆਂ ਨੂੰ ਵਧੀਆ ਮਾਹੌਲ ਦਿੰਦੇ ਹਾਂ। ਇਹ ਸਕੂਲ ਦੀ ਬਿਲਡਿੰਗ ਹੈ ਜਿਹੜੀ ਇੱਕ ਸ- ਸ਼ਹਿਰ ਤੋਂ ਇੱਕ ਸਾਈਡ ਤੇ ਬਣੀ, ਜਿੱਥੇ ਕਿ ਸ਼ਾਂਤ ਮਾਹੌਲ ਹੈ। ਬੱਚੇ ਬਹੁਤ ਸਲੀਕੇ ਨਾਲ ਇੱਥੇ ਸ਼ਾਂਤਮਈ ਤਰੀਕੇ ਪੜ੍ਹ ਸਕਦੇ ਨੇ। ਬਹੁਤ ਲਗਨ ਨਾਲ ਤੇ ਮਿਹਨਤ ਹਾਰਡ ਵਰਕ ਕਰਵਾ ਰਹੇ ਨੇ, ਜਿਸ ਦੇ ਕਾਰਨ ਹੀ ਸਾਡਾ ਰਿਜ਼ਲਟ ਹੈ ਜਿਹੜਾ ਸੌ ਪ੍ਰਤੀਸ਼ਤ ਹੈ।
ਬਿਲਕੁਲ, ਜਿੱਥੇ ਸਕੂਲ ਦੀ ਬਿਲਡਿੰਗ ਹੈ ਮੈਡਮ, ਇੱਥੇ ਬਿਲਕੁਲ ਵੀ ਪੋਲਿਊਸ਼ਨ ਨਹੀਂ ਹੈ, ਕੋਈ ਸ਼ੋਰ ਸ਼ਰਾਬਾ ਨਹੀਂ ਹੈ ਤੇ ਸਕੂਲ ਕਾਫੀ ਸਾਫ਼ ਸੁਥਰਾ ਬਣਿਆ ਹੋਇਆ ਹੈ। ਇਸ ਦੇ ਲੈ ਕੇ ਇਸ ਨੂੰ ਲੈ ਕੇ ਕੀ ਕਹਿਣਾ?
ਹਾਂਜੀ, ਏਰੀਆ ਵਾਈਜ਼ ਜੇ ਅਸੀਂ ਸ਼ਹਿਰ ਦੇ ਦੇਖਿਆ ਜਾਵੇ ਤਾਂ ਇਸ ਸਕੂਲ ਮਾਹੌਲ ਬਹੁਤ ਸ਼ਾਂਤਮਈ ਹੈ, ਸਾਫ਼ ਸੁਥਰਾ ਹੈ। ਸਕੂਲ ਦੇ ਵਿੱਚ ਡਿਸਪਲਿਨ ਨੂੰ ਮੇਨ ਪ੍ਰੈਫਰੈਂਸ ਦਿੱਤੀ ਜਾਂਦੀ ਹੈ, ਜਿਸ ਦੇ ਬੇਸ ਤੇ ਹੀ ਬੱਚੇ ਆਪਣਾ ਵਧੀਆ ਰਿਜ਼ਲਟ ਦੇ ਪਾਏ ਨੇ। ਟੀਚਰਸ ਆਪਣਾ ਪੂਰੀ ਲਗਨ ਦੇ ਨਾਲ ਪੜ੍ਹਾ ਕੇ ਬੱਚਿਆਂ ਨੂੰ ਇਸ ਸੌ ਪ੍ਰਤੀਸ਼ਤ ਨਤੀਜੇ ਤੇ ਪਹੁੰਚਾ ਸਕੇ ਨੇ ਤੇ ਬੱਚੇ ਓਬੀਡੀਐਂਟ ਵੀ ਰਹੇ ਨੇ। ਜਿਵੇਂ ਦਾ ਸਕੂਲ 'ਚ ਡਿਸਪਲਿਨ ਦੇ ਮਾਹੌਲ ਕਰਕੇ ਤਾਂ ਹੀ ਉਹ ਇਸ ਰਿਜ਼ਲਟ ਨੂੰ ਸੌ ਪ੍ਰਤੀਸ਼ਤ ਤੱਕ ਪਹੁੰਚਾਉਣ 'ਚ ਕਾਮਯਾਬ ਹੋਏ ਨੇ।
ਅ, ਜੇਕਰ ਅ, ਕੋਈ ਸਕੂਲ ਹੁੰਦਾ ਤਾਂ ਸਕੂਲ ਦੇ ਵਿੱਚ ਸਭ ਤੋਂ ਜ਼ਰੂਰੀ ਹੁੰਦਾ ਵਿਗਿਆਨ, ਤੇ ਇਸ ਸਕੂਲ ਦੀ ਜੋ ਸਾਇੰਸ ਦੀ ਟੀਚਰ ਹੈ ਉਹ ਵੀ ਅ, ਕਾਫੀ ਵਧੀਆ ਟੀਚ ਕਰਦੇ ਨੇ, ਬੱਚਿਆਂ ਦੇ ਹੌਸਲਾ ਅਫਜ਼ਾਈ ਵੀ ਕਰਦੇ ਨੇ। ਅ, ਸਾਡੇ ਨਾਲ ਮੈਡਮ ਹੈ। ਮੈਡਮ, ਆਪਣਾ ਨਾਮ ਕੀ ਹੈ? ਸਾਇੰਸ ਦੇ ਟੀਚਰ ਤੁਸੀਂ ਹੋ ਤੇ ਕਿੰਨਾ ਕੁ ਟਾਈਮ ਬੱਚਿਆਂ ਨੂੰ ਦਿੰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਅ, ਮੇਰਾ ਨਾਮ ਹਰਜੀਤ ਕੌਰ ਹੈ ਤੇ ਮੈਂ ਸਾਇੰਸ ਦੀ ਟੀਚਰ ਹਾਂ। ਮੈਂ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਹੀ ਹਾਂ ਕਿਉਂਕਿ ਸਾਡੇ ਸਕੂਲ ਚੋਂ ਮੰਨਤ ਅ, ਜਿਹਦੇ ਨਾਈਨ ਹਾਈਐਸਟ ਸਕੋਰ ਕੀਤੇ ਆ ਤੇ ਉਹਨੇ ਸਾਇੰਸ 'ਚ ਵੀ ਨੜਿੰਨਵੇਂ ਮਾਰਕਸ ਸਕੋਰ ਕੀਤੇ ਆ। ਜਸਟ ਇੱਕ ਮਾਰਕਸ ਦਾ ਅ, ਇੱਕ ਮਾਰਕਸ ਘੱਟ ਰਿਹਾ ਹੈ, ਬਟ ਮੈਂ ਉਹਨਾਂ ਲਈ ਅ, ਹੋਰ ਬੱਚਿਆਂ ਨੇ ਵੀ ਬਹੁਤ ਵਧੀਆ ਮਿਹਨਤ ਕੀਤੀ ਹੈ ਤੇ ਆਲਮੋਸਟ ਬਹੁਤ ਸਾਰੇ ਸਟੂਡੈਂਟਸ ਆ ਜਿਹੜੇ ਅਬਵ ਅੱਸੀ ਮਾਰਕਸ ਤੇ ਅਬਵ ਨੱਬੇ ਮਾਰਕਸ ਸਕੋਰ ਕਰ ਪਾਏ ਆ। ਇਵਨ ਕਿ ਅੱਠਵੀਂ ਦਾ, ਟੈਂਥ ਦਾ ਹੀ ਨਹੀਂ, ਅੱਠਵੀਂ ਦਾ ਰਿਜ਼ਲਟ ਵੀ ਬਹੁਤ ਅੱਛਾ ਆਇਆ ਹੈ। ਅੱਠਵੀਂ ਦੇ ਵਿੱਚ ਵੀ ਬਹੁਤ ਸਾਰੇ ਸਟੂਡੈਂਟਸ ਆ ਜਿਨ੍ਹਾਂ ਨੇ ਸੌ ਆਊਟ ਆਫ ਸੌ ਵੀ ਸਕੋਰ ਕੀਤੇ ਨੇ ਇਨ ਸਾਇੰਸ। ਔਰ ਬੱਚਿਆਂ ਨੂੰ ਇਹ ਕਹਿੰਦੇ ਆ ਵੀ ਜੇ ਸਕੂਲ ਦੇ ਵਿੱਚ ਤੁਸੀਂ ਪ੍ਰੋਪਰ ਮਿਹਨਤ ਕਰੋਗੇ ਤੇ ਘਰੇ ਉਹਨਾਂ ਕੁ ਜਿੰਨਾ ਕੰਮ ਕਰਵਾਇਆ ਹੈ ਉਨਾ ਹੀ ਮਿਹਨਤ ਨਾਲ ਕਰੋਗੇ ਤਾਂ ਤੁਹਾਨੂੰ ਕੋਈ ਕਿਸੇ ਟਾਈਪ ਦੀ ਟਿਊਸ਼ਨਸ ਦੀ ਲੋੜ ਨਹੀਂ ਪਊਗੀ।
ਆਉਣ ਵਾਲਾ ਜਿਹੜਾ ਜ਼ਮਾਨਾ ਮੈਡਮ ਸਾਇੰਸ ਦਾ ਹੈ ਤੇ ਬੱਚੇ ਜ਼ਿਆਦਾਤਰ ਦਸਵੀਂ ਤੋਂ ਬਾਅਦ ਨੋਨ ਮੈਡੀਕਲ ਚੁਣਦੇ ਆ, ਤੇ ਉਹਨਾਂ ਨੂੰ ਤੁਸੀਂ ਕੀ ਮੋਟੀਵੇਟ ਕਰਦੇ ਹੋ?
ਅਮ ਜਿਵੇਂ ਕਿ ਤੁਸੀਂ ਹੁਣੇ ਦੱਸਿਆ ਵੀ ਬੱਚੇ ਜ਼ਿਆਦਾਤਰ ਨਾਨ ਮੈਡੀਕਲ ਜਾਂ ਮੈਡੀਕਲ ਸਟਰੀਮ ਚੁਣਦੇ ਆ, ਤੇ ਇਸ ਵਾਰ ਵੀ ਸਾਡੇ ਸਕੂਲ ਦੇ ਮੋਸਟ ਆਫ the students ਨੇ ਮੈਡੀਕਲ ਔਰ ਨਾਨ ਮੈਡੀਕਲ ਸਟਰੀਮ ਹੀ ਚੂਜ਼ ਕੀਤੀ ਆ। ਤੇ ਮੈਂ ਬੱਚਿਆਂ ਨੂੰ ਮੋਟੀਵੇਟ ਇਸ ਤਰ੍ਹਾਂ ਕਰਦੀ ਆ ਕਿ ਤੁਸੀਂ ਟੈਂਥ ਤੇ ਇਵਨ ਕਿ ਲੋਅਰ ਕਲਾਸਿਸ ਦੇ ਵਿੱਚ ਅਗਰ ਸਾਇੰਸ ਨੂੰ ਬਹੁਤ ਚੰਗੀ ਤਰ੍ਹਾਂ ਪੜ੍ਹੋਗੇ ਤਾਂ ਤੁਹਾਨੂੰ ਅਪਰ ਕਲਾਸਿਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਊਗੀ, ਕਿਉਂਕਿ ਸਾਇੰਸ ਦਾ ਯੁੱਗ ਹੈ ਤੇ ਸਾਇੰਸ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਅਪਰ ਕਲਾਸਿਸ ਦੇ ਵਿੱਚ ਤੁਸੀਂ ਜੇ ਦੂਜੇ ਸਬਜੈਕਟਸ ਵੀ ਲੈਂਦੇ ਆ ਤਾਂ ਉਹ ਵੀ ਚਲੋ ਬੈਸਟ ਨੇ, ਬਟ ਸਾਇੰਸ ਬਹੁਤ ਜ਼ਿਆਦਾ ਹੈਲਪ ਕਰਦੀ ਆ ਅੱਗੇ ਐਡਵਾਂਸਮੈਂਟ ਦੇ ਵਿੱਚ।
ਅ, ਤੁਸੀਂ ਜਦੋਂ ਵੀ ਅ, ਸਕੂਲ ਦੇ ਵਿੱਚ ਆਉਂਦੇ ਹੋ ਤੇ ਸਕੂਲ ਦੇ ਵਿੱਚ ਅ, ਸਭ ਤੋਂ ਪਹਿਲਾਂ ਸਾਨੂੰ ਇੱਕ ਮੈਡਮ ਮਿਲਦੇ ਆ ਜੋ ਕਿ ਕਾਊਂਟਰ ਤੇ। ਮੈਡਮ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜ਼ਰੂਰ ਅ, ਦੋ ਸ਼ਬਦ ਕਿਹੋ ਤੇ ਸਕੂਲ ਦੇ ਵਿੱਚ ਅ, ਲੋਕ ਜਦੋਂ ਪੇਰੈਂਟਸ ਆਉਂਦੇ ਆ ਤਾਂ ਉਹਨਾਂ ਨੂੰ ਕਿਸ ਤਰ੍ਹਾਂ ਪੇਰੈਂਟਸ ਨੂੰ ਬੱਚਿਆਂ ਦੇ ਨਾਲ ਰਾਬਤਾ ਮਿਲਾਉਂਦੇ ਆ? ਜਿਸ ਤਰ੍ਹਾਂ ਹੋਰ ਸਕੂਲ ਹੁੰਦੇ ਆ, ਜੇ ਕੋਈ ਪੇਰੈਂਟ ਬੱਚਾ ਬਾਹਰ ਜਾਣਾ ਚਾਹੁੰਦਾ ਹੈ ਤਾਂ ਕੀ ਉਹ ਬਾਹਰ ਜਾ ਸਕਦਾ ਬਿਨਾਂ ਪਰਮਿਸ਼ਨ ਤੋਂ?
ਬਿਲਕੁਲ ਨਹੀਂ ਜੀ, ਸਾਡੇ ਸਕੂਲ 'ਚ ਇਹ ਰੂਲ ਨਹੀਂ ਹੈ ਜੀ ਬੱਚਾ ਬਿਨਾਂ ਪਰਮਿਸ਼ਨ ਤੋਂ ਬਾਹਰ ਜਾਏ। ਜਦ ਵੀ ਕੋਈ ਪੇਰੈਂਟਸ ਆਉਂਦਾ, ਉਹ ਸਭ ਤੋਂ ਪਹਿਲਾਂ ਆਫਿਸ 'ਚ ਆਉਂਦਾ ਹੈ ਜੀ, ਅਸੀਂ ਅੱਗੇ ਮੈਸੇਜ ਦਿੰਦੇ ਹਾਂ। ਬਿਨਾਂ ਪਰਮਿਸ਼ਨ ਤੋਂ ਨਹੀਂ ਜਾ ਸਕਦੇ।
ਅ, ਕਹਿੰਦੇ ਵੀ ਸਿਕਿਉਰਿਟੀ ਕਾਫੀ ਟਾਈਟ ਰੱਖੀ ਹੋਈ ਹੈ, ਚਾਰ ਦੀਵਾਰੀ ਕੀਤੀ ਹੋਈ ਹੈ, ਕੋਈ ਵੀ ਬੱਚਾ ਨਹੀਂ ਆ ਸਕਦਾ, ਕੋਈ ਵੀ ਪੇਰੈਂਟਸ ਬਿਨਾਂ ਇਜਾਜ਼ਤ ਤੋਂ ਅੰਦਰ ਨਹੀਂ ਜਾ ਸਕਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਨਹੀਂ ਜਾ ਸਕਦੇ।
ਰਿਜ਼ਲਟ ਕਾਫੀ ਵਧੀਆ ਆਇਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਆਇਆ ਜੀ ਸਾਡੇ ਸਕੂਲ ਦਾ ਰਿਜ਼ਲਟ। ਇਸ ਲਈ ਮੈਂ ਆਪਣੇ ਜਿਹੜੇ ਟੀਚਰਸ ਆ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੀ ਹਾਂ ਤੇ ਆਪਣੇ ਬੱਚਿਆਂ ਨੂੰ ਵਧਾਈ ਦੇਣਾ ਚਾਹੁੰਦੀ ਜਿਨ੍ਹਾਂ ਨੇ ਇੰਨੇ ਅੱਛੇ ਮਾਰਕਸ।
ਅ, ਦਿਲਬਾਗ ਸਿੰਘ ਜੀ ਹੈ, ਚਾਹੇ ਉਹ ਵਿਦੇਸ਼ 'ਚ ਰਹਿੰਦੇ ਆ, ਚਾਹੇ ਉਹ ਇੱਥੇ ਰਹਿੰਦੇ ਆ, ਪਰ ਉਹ ਹਮੇਸ਼ਾ ਰੋਜ਼ ਫੋਨ ਕਰਦੇ ਹੋਣੇ, ਪੁੱਛਦੇ ਹੋਣੇ ਵੀ ਭਾਈ ਅੱਜ ਕੀ ਕਰਾਇਆ, ਅੱਜ ਕਿਸ ਤਰ੍ਹਾਂ ਕਰਾਇਆ।
ਬਿਲਕੁਲ ਜੀ, ਬਿਲਕੁਲ ਜੀ, ਰੋਜ਼ ਸਾਡੀ ਉਹਨਾਂ ਨਾਲ ਗੱਲਬਾਤ ਹੁੰਦੀ ਹੈ ਤੇ ਉਹ ਰੋਜ਼ ਸਾਡੇ ਤੋਂ ਸਭ ਕੁਝ ਪੁੱਛਦੇ ਆ।
ਤਾਂ ਇਹ ਸੀ ਅ, ਗੁਰੂ ਹਰਿਕ੍ਰਿਸ਼ਨ ਸਕੂਲ, ਜਿਹਦਾ ਰਿਜ਼ਲਟ ਜਿਹੜਾ ਕਾਫੀ ਅ, ਵਧੀਆ ਆਇਆ ਹੈ ਤੇ ਜਿੱਥੇ ਅ, ਬੱਚਿਆਂ ਨੇ ਆਪਣਾ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ ਤੇ ਸਕੂਲ ਦਾ ਨਾਮ ਅ, ਰੋਸ਼ਨ ਕੀਤਾ ਹੈ, ਤੇ ਇੱਥੇ ਹੀ ਸਕੂਲ ਦੇ ਟੀਚਰ ਵੀ ਜਿਹੜੇ ਖੁਸ਼ ਨੇ ਕਿਉਂਕਿ ਇਸ ਵਾਰ ਸਕੂਲ ਦਾ ਰਿਜ਼ਲਟ ਕਾਫੀ ਆਇਆ, ਵਧੀਆ ਆਇਆ ਤੇ ਸੌ ਵਿੱਚੋਂ ਨੜਿੰਨਵੇਂ ਨੜਿੰਨਵੇਂ ਤੱਕ ਬੱਚਿਆਂ ਦੇ ਨੰਬਰ ਵੀ ਆਏ ਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕੀ ਕਹਿਣਾ ਚਾਹੁੰਦੇ ਹੋ ਤੇ ਜ਼ਰੂਰ ਮੁਬਾਰਕਾਂ ਦਿਓ ਕਿਉਂਕਿ ਸਕੂਲ ਚੰਗੀ ਸਿੱਖਿਆ ਬੱਚਿਆਂ ਨੂੰ ਦੇ ਰਿਹਾ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ARUN KURALI।